ਸਭ ਤੋਂ ਪਹਿਲਾਂ ਇਹੀ ਬੰਨ੍ਹ ਜਿਹੜਾ ਵਾ ਟੁੱਟਿਆ ਸੀਗਾ ਔਰ ਉਸੇ ਦਿਨ ਤੋਂ ਆਪਾਂ ਕਵਰੇਜ ਤੇ ਇੱਥੇ ਹੈਗੇ ਆ ਨਾ, ਤੇ ਤਕਰੀਬਨ 250 ਤੋਂ 300 ਮੀਟਰ ਦਾ ਪਾੜ ਸੀ, ਜਿਹਨੂੰ ਕੱਲ੍ਹ ਤੋਂ ਲੱਗ ਕੇ ਜਿਹੜੀ ਸੇਵਾ ਹੈ ਇਹ ਲੋਕ ਕਰਕੇ ਇਹਨੂੰ ਪੂਰ ਰਹੇ ਆ। ਕੋਸ਼ਿਸ਼ ਇਹ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਪਾਣੀ ਨੂੰ ਰੋਕ ਲਿਆ ਜਾਵੇ। ਇੱਥੇ ਜਿੰਨਾ ਕੁ ਮੈਂ ਦੇਖਿਆ, 2.5 ਤੋਂ 3 ਫੁੱਟ ਜਿਹੜੀ ਰੇਤਾ ਔਰ ਗਾਰ, ਕਈ ਜਗ੍ਹਾ ਤਾਂ ਆਪਾਂ ਰੇਤਾ ਕਹਿ ਸਕਦੇ ਹਾਂ, ਦੂਜੀ ਜਗ੍ਹਾ ਗਾਰ ਹੈ, ਜਿਹਨੇ ਮੰਨ ਲਓ ਕਿ ਲੱਗਦਾ ਕਿ 2 ਮਹੀਨੇ ਤੱਕ ਇਹ ਲੋਕ ਜਿਹੜੇ ਦੱਸਦੇ ਆ ਕਿ 2 ਮਹੀਨੇ ਤੱਕ ਇਹਨਾਂ ਜਿਹੜੀਆਂ ਸੜਕਾਂ ਵੀ ਸਾਫ਼ ਨਹੀਂ ਹੋ ਪਾਣੀਆਂ, ਕਿ ਰੇਤਾ ਚੱਕਣ ਦੀ ਜਿਹੜੀ ਗੱਲ ਦੂਰ ਹੈ।
ਅੱਛਾ, ਰਾਸ਼ਨ ਵਗੈਰਾ ਤਾਂ ਪਹੁੰਚ ਗਿਆ?
ਰਾਸ਼ਨ ਬਾਬੇ ਜਿਹੜੇ ਨਾ ਆਪਦੇ, ਉਹ ਕੋਈ ਜਿਹੜਾ ਆਪਣਾ ਭੈਣ ਭਰਾ ਜਾਂ ਕੋਈ ਦੂਰ ਨੇੜਿਓਂ ਜਿਹਨੂੰ ਕੋਈ ਉਹ ਆਉਂਦੇ ਆ। ਬਾਕੀ ਸਰਕਾਰ ਦੇ ਕੋਈ ਕਿਸੇ ਨੂੰ ਦੇ ਦਿਓ, ਆਪਦੇ ਆਉਂਦੇ ਫੋਟੋਆਂ ਖਿਚਾ ਕੇ।
ਕੋਈ ਹਾਲਾਤ ਬਹੁਤੇ ਮਾੜੇ ਆ, ਥੋੜ੍ਹੇ ਨਹੀਂ, ਬਹੁਤੇ ਮਾੜੇ ਆ। ਸਰਕਾਰ ਜਿਹੜੀ ਆ, ਸਰਕਾਰ ਸਭ ਝੂਠ ਦਾ ਪਲੰਦਾ ਏ। ਸਾਰੀਆਂ ਸਰਕਾਰਾਂ ਨੂੰ ਮੈਂ ਕਹਿ ਸਕਦਾ, ਦੁੱਖ ਨਾਲ ਕਹਿ ਸਕਦਾ ਮੈਂ, ਅਕਾਲੀਆਂ ਨਾਲੋਂ, ਕਾਂਗਰਸ ਨਾਲੋਂ, ਚਲੋ ਆਮ ਆਦਮੀ, BJP ਤਾਂ ਆਈ ਨਹੀਂ ਸਾਡੇ, ਇਹ ਸਾਰੀਆਂ ਸਰਕਾਰਾਂ ਨਾਲੋਂ ਮਾੜੀ ਸਰਕਾਰ ਸਾਡੀ ਇਹ ਆ।
ਦੇਖੋ ਜੀ, ਇਹ ਸਰਕਾਰਾਂ ਹੁਣ ਕਹੀ ਜਾਂਦੀਆਂ ਅਸੀਂ ਮੁਆਵਜ਼ਾ ਦੇਵਾਂਗੇ, ਮੁਆਵਜ਼ਾ ਤਾਂ ਚਲੋ ਅਸੀਂ ਆਹਨੇ ਵੀ ਚਲੋ ਸਾਨੂੰ ਜੇ ਕਬਜ਼ੇ ਦੀ ਵੀ ਪੈਲੀ ਆ, ਉਹਨੂੰ ਵੀ ਮੁਆਵਜ਼ਾ ਮਿਲਣਾ ਚਾਹੀਦਾ ਵਾ। ਪਹਿਲੀ ਗੱਲ ਤਾਂ ਮੌਕੇ ਤੇ ਗਰਦੌਰੀ ਹੋਣੀ ਚਾਹੀਦੀ ਹੈ, ਕਿਸੇ ਦੀ ਅਦਲਾ ਬਦਲੀ ਹੁੰਦੀ ਹੈ, ਕੋਈ ਗਰਦੌਰੀ ਬੈਠੇ ਤੇ ਪਟਵਾਰੀ ਉੱਥੋਂ ਕਰੀ ਜਾਂਦੇ ਆ, ਖੇਤ 'ਚ ਆਣ ਕੇ ਗਰਦੌਰੀ ਕਰੇ ਨਾ, ਜਿਹੜਾ ਉਧਰ ਤੋੜ ਆ ਨਾ, ਉਹ ਉੱਥੇ ਜਦੋਂ ਜਾਓਗੇ ਨਾ ਤੇ ਆਪਣੇ ਨੂੰ ਡਰ ਲੱਗ ਜਾਏਗਾ ਵੀ ਉਹ ਤੋੜ ਵੱਜੇਗਾ ਕਿ ਨਹੀਂ ਵੱਜੇਗਾ।
ਵਾਇਸ ਆਫ ਪੰਜਾਬ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਮੈਂ Sultanpur Lodhi ਦੇ ਬਜੀਦਪੁਰ ਪਿੰਡ ਦੇ ਨੇੜਲੇ ਇਲਾਕੇ 'ਚ ਖੜ੍ਹਾ। ਮੈਂ ਤੁਹਾਨੂੰ ਇੱਥੇ ਦੀ ਕੁਝ ਤਸਵੀਰਾਂ ਦਿਖਾ ਕੇ ਕੁਝ ਰਿਐਲਿਟੀ ਦਿਖਾਣਾ ਚਾਹੁੰਦਾ ਕਿ ਇੱਥੇ ਕਹਿ ਰਹੇ ਨੇ ਕਿ ਲਗਭਗ ਪਾਣੀ ਉਤਰ ਗਿਆ ਹੈ, ਪਰ ਇੱਥੇ ਦੀਆਂ ਜੋ ਤਸਵੀਰਾਂ ਨੇ ਆਸ-ਪਾਸ ਦਿਖਾਵਾਂ ਤੇ ਇੱਥੇ ਹਾਲੇ ਸਿਰਫ 30% ਪਾਣੀ ਉਤਰਿਆ। ਤੇ ਇੱਥੇ ਜੋ ਹੋ ਰਿਹਾ ਪਹਿਲਾਂ ਮੈਂ ਉਹ ਵੀ ਦੱਸ ਦੇਵਾਂ। ਇੱਥੇ ਲਗਭਗ 250-300 ਫੁੱਟ ਦਾ ਪਾੜ ਪੈ ਗਿਆ ਸੀ, ਜਿਸ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬੰਨ੍ਹ ਲਗਾ ਲਿਆ ਜਾ ਰਿਹਾ। ਇਹ ਸਾਰੀ ਕੋਸ਼ਿਸ਼ ਪਿੰਡ ਵਾਲੇ ਜਿਹੜੇ ਇੱਥੋਂ ਦੇ ਉਹ ਲੋਕ ਕਰ ਰਹੇ ਨੇ। ਸਵੇਰ ਦੇ Tractor ਚੱਲ ਰਹੇ ਨੇ, ਲਗਾਤਾਰ Tractor ਦੀਆਂ ਆਵਾਜ਼ਾਂ ਨੇ, ਮਿੱਟੀ ਪਾਈ ਜਾ ਰਹੀ ਹੈ। ਇੱਥੇ ਦੱਸਿਆ ਜਾ ਰਿਹਾ ਕਿ ਇਹ ਸਾਹਮਣੇ ਜਿਹੜਾ ਦੱਸਿਆ ਜਾ ਰਿਹਾ ਕਿ ਲਗਭਗ 12 ਫੁੱਟ ਦੇ ਕਰੀਬ ਪਾਣੀ ਦਾ ਜਿਹੜਾ ਹੈਗਾ ਡੂੰਘਾ ਹੈਗਾ ਤੇ 2 ਦਿਨ ਲੱਗ ਜਾਣਗੇ ਇਸ ਪਾੜ ਨੂੰ ਪੂਰਨ ਲਈ। ਤੇ ਕੀ ਹੋਇਆ ਸੀ, ਕਿਸ ਤਰ੍ਹਾਂ ਹੋਇਆ ਸੀ, ਹੁਣ ਤੱਕ ਕੀ ਚੱਲ ਰਿਹਾ, ਅਸੀਂ ਗੱਲਬਾਤ ਵੀ ਇੱਥੇ ਲੋਕਾਂ ਨਾਲ ਕਰਾਂਗੇ। ਪਹਿਲਾਂ ਤੁਹਾਨੂੰ ਇੱਕ ਦੋ ਹੋਰ ਤਸਵੀਰਾਂ ਦਿਖਾ ਦਾਂ ਕਿ ਇੱਥੇ ਸਭ ਤੋਂ ਜ਼ਿਆਦਾ ਜ਼ਰੂਰਤ ਇਸ ਟਾਈਮ ਡੀਜ਼ਲ ਦੀ ਹੈ ਅਤੇ ਦੇਖੋ ਤੁਸੀਂ ਇੰਨੇ Tractor ਲੱਗੇ ਨੇ ਕਿ ਉਹਨਾਂ ਨੂੰ ਡੀਜ਼ਲ ਦੀ ਇੰਨੀ ਕੁ ਜ਼ਿਆਦਾ ਜ਼ਰੂਰਤ ਹੈ। ਉਹ ਕਹਿੰਦੇ ਰਾਸ਼ਨ ਸਾਨੂੰ ਨਹੀਂ ਜ਼ਰੂਰਤ, ਡੀਜ਼ਲ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਧੰਜੂ ਜੀ ਵੀ ਮੌਜੂਦ ਹੈ, ਅਸੀਂ ਇਹਨਾਂ ਨਾਲ ਗੱਲ ਕਰ ਲੈਂਦੇ ਹਾਂ। ਜਗਜੀਤ ਸਿੰਘ ਧੰਜੂ ਜੀ, ਕਿ ਇੱਥੇ ਕੀ ਹਾਲਾਤ ਹੈ? ਧੰਜੂ ਸਾਹਿਬ, ਸਭ ਤੋਂ ਪਹਿਲਾਂ ਦੱਸੋ, ਇੱਥੇ ਹੁਣ ਜੋ ਬੰਨ੍ਹ ਪੈ ਰਿਹਾ, ਮੈਂ ਦੇਖ ਰਿਹਾ 250-300 ਫੁੱਟ ਦਾ ਹੈਗਾ ਕੀ ਹਾਲਾਤ ਨੇ ਹੁਣ ਦੇ?
ਜੀ। ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਇੱਥੋਂ ਦਾ ਦੱਸ ਦਵਾਂ ਕਿ 3000 ਏਕੜ ਰਕਬਾ ਵਾ ਇਹ, ਔਰ 2500 ਤੋਂ 3000 ਦੇ ਕਰੀਬ ਆਬਾਦੀ ਜਿਹੜੀ ਪਿਛਲੇ 1.5 ਮਹੀਨੇ ਤੋਂ ਜਿਹੜਾ ਪਾਣੀ ਦੇ ਵਿੱਚ ਆ। ਸਭ ਤੋਂ ਪਹਿਲਾਂ ਇਹੀ ਬੰਨ ਜਿਹੜਾ ਵਾ ਟੁੱਟਿਆ ਸੀਗਾ ਔਰ ਉਸੇ ਦਿਨ ਤੋਂ ਆਪਾਂ ਕਵਰੇਜ ਤੇ ਇੱਥੇ ਹੈਗੇ ਆ ਨਾ, ਤੇ ਤਕਰੀਬਨ 250 ਤੋਂ 300 ਮੀਟਰ ਦਾ ਪਾੜ ਸੀ, ਜਿਹਨੂੰ ਕੱਲ ਤੋਂ ਲਾ ਕੇ ਜਿਹੜੀ ਸੇਵਾ ਹੈ ਇਹ ਲੋਕ ਕਰਕੇ ਇਹਨੂੰ ਪੂਰ ਰਹੇ ਆ। ਕੋਸ਼ਿਸ਼ ਇਹ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਪਾਣੀ ਨੂੰ ਰੋਕ ਲਿਆ ਜਾਵੇ। ਜੇ ਗੱਲ ਕੀਤੀ ਜਾਵੇ ਕਿ ਅਜੇ ਲੋਕਾਂ ਨੂੰ ਸ਼ਾਇਦ ਲੱਗਦਾ ਹੋਵੇਗਾ ਕਿ ਇੱਥੋਂ ਹੜ੍ਹ ਚਲੇ ਗਏ ਆ, ਲੇਕਿਨ ਸਿਰਫ 25 ਤੋਂ 30% ਹਿੱਸਾ ਜਿਹੜਾ ਉਹ ਖਾਲੀ ਹੋਇਆ ਵਾ।
ਅੱਛਾ, ਪਾਣੀ ਹਾਲੇ 70% ਪਿਆ ਹੈ।
ਜੀ, 70% ਜਿਹੜਾ ਪਾਣੀ ਅਜੇ ਪਿਆ ਵਾ। ਜਦੋਂ ਤੁਸੀਂ ਉੱਥੋਂ ਬਾਊਪੁਰ ਪੁਲ ਤੋਂ ਆਏ ਹੋ, ਤੁਸੀਂ ਦੇਖਿਆ ਹੋਵੇਗਾ ਤੁਹਾਨੂੰ Tractor ਨਾਲ ਹੀ ਲੈ ਕੇ ਗਏ ਆ ਇਹ ਲੋਕ। ਉਸ ਤੋਂ ਅੱਗੇ ਜਾਓਗੇ ਤਾਂ ਕਿਸ਼ਤੀਆਂ ਵੀ ਚੱਲਦੀਆਂ ਪਈਆਂ ਵਾ। ਔਰ ਇਹੋ ਜਿਹਾ ਇੱਕ ਇਸ ਤੋਂ ਵੱਡਾ ਪਾੜ ਜਿਹੜਾ ਦੂਜੇ ਪਾਸੇ, ਕਿਉਂਕਿ ਇਹ ਟਾਪੂ ਆ ਨਾ, ਬਿਆਸ ਦਰਿਆ ਦੇ ਬਿਲਕੁਲ ਵਿਚਕਾਰ ਹੈ।
ਇਹ ਟਾਪੂ ਹੈ।
ਤਰਨਤਾਰਨ ਤੋਂ ਦੂਜੇ ਪਾਸੇ ਇੱਕ ਮਤਲਬ ਪਾੜ ਹੈ, ਜਿਹਦੋਂ ਅਜੇ ਵਹਾਅ ਬਹੁਤ ਤੇਜ਼ ਹੈਗਾ ਵਾ, ਔਰ ਉਸੇ ਵਹਾਅ ਦਾ ਕਰਕੇ ਜਿਹੜੇ ਨੌ ਘਰ ਜਿਹੜੇ ਇੱਥੇ ਮਤਲਬ ਕਿ ਇੱਥੋਂ ਬਿਲਕੁਲ ਡੈਮੇਜ ਹੋ ਗਏ ਸੀਗੇ। ਇਸ ਟਾਈਮ ਜਿਹੜੀ ਲੋਕਾਂ ਦੀ ਪਹਿਲੀ ਕੋਸ਼ਿਸ਼ ਜਿਹੜੀ ਉਹ ਇਹੀ ਹੈ ਕਿ ਜਿਹੜੇ ਇਸ ਪਾੜ ਨੂੰ ਜਿਹੜਾ ਵਾ ਰੋਕ ਕੇ ਇਹ ਤੋਂ ਕੰਮ ਸ਼ੁਰੂ ਕੀਤਾ ਜਾਵੇ। ਉਸ ਤੋਂ ਅਗਲੀ ਗੱਲ ਜੇ ਕਰੀਏ ਕਿ ਪਾੜ ਨੂੰ ਰੋਕ ਲਿਆ ਜਾਂਦਾ ਤਾਂ ਫਿਰ ਇਹ ਜਿਹੜਾ ਜੀਵਨ ਜਿਹੜਾ ਉਹ ਪਟਰੀ ਤੇ ਆਂਦਾ ਜਾਂ ਨਹੀਂ ਆਂਦਾ। ਇਹ ਇੱਥੇ ਜਿੰਨਾ ਕੁ ਮੈਂ ਦੇਖਿਆ, 2.5 ਤੋਂ 3 ਫੁੱਟ ਜਿਹੜੀ ਰੇਤਾ ਔਰ ਗਾਰ, ਕਈ ਜਗ੍ਹਾ ਤਾਂ ਆਪਾਂ ਰੇਤਾ ਕਹਿ ਸਕਦੇ ਹਾਂ, ਦੂਜੀ ਜਗ੍ਹਾ ਗਾਰ ਹੈ, ਜਿਹਨੇ ਮੰਨ ਲਓ ਕਿ ਲੱਗਦਾ ਕਿ 2 ਮਹੀਨੇ ਤੱਕ ਇਹ ਲੋਕ ਜਿਹੜੇ ਦੱਸਦੇ ਆ ਕਿ 2 ਮਹੀਨੇ ਤੱਕ ਇਹਨਾਂ ਜਿਹੜੀਆਂ ਸੜਕਾਂ ਵੀ ਸਾਫ਼ ਨਹੀਂ ਹੋ ਪਾਣੀਆਂ, ਕਿ ਰੇਤਾ ਚੱਕਣ ਦੀ ਜਿਹੜੀ ਗੱਲ ਦੂਰ ਹੈ। ਕਣਕ ਦੀ ਇਹਨਾਂ ਨੂੰ ਉਮੀਦ ਨਹੀਂ ਕਿ ਹਾਂ, ਇਹ ਜ਼ਰੂਰ ਕਰਦੇ, ਕਹਿੰਦੇ ਕਿ ਕੋਸ਼ਿਸ਼ ਸਾਡੀ ਇਹ ਹੈ ਕਿ ਅਸੀਂ ਜੋ ਸਾਡੇ ਕੋਲ ਡੰਗਰ ਪਸ਼ੂ ਨੇ ਉਹਨਾਂ ਵਾਸਤੇ ਜੋ ਚਾਰਾ ਵਗੈਰਾ ਹੁੰਦਾ ਵਾ ਉਹ ਅਸੀਂ ਬੀਜ ਲਈਏ। ਇੰਨੀ ਕੁ ਕੋਸ਼ਿਸ਼ ਜਿਹੜੀ ਇਹ ਲੋਕ ਕਰ ਰਹੇ ਆ ਉਹ।
ਅੱਛਾ ਜੀ।
ਜੀ ਜੀ।
ਅੱਛਾ, ਇੱਕ ਨਾ ਮੈਨੂੰ ਇਹ ਦੱਸੋ, ਜਿਹੜਾ ਇਹ ਤੁਸੀਂ ਕਹਿ ਰਹੇ ਹੋ 2.5-3 ਫੁੱਟ ਹੈ, ਇਹ ਜਿਵੇਂ ਉਹਨਾਂ ਨੇ ਕਿਹਾ ਸੀ ਸਰਕਾਰ ਨੇ, ਜਿਸ ਦਾ ਖੇਤ ਉਸ ਦੀ ਰੇਤ, ਇਸ ਦਾ ਕੋਈ ਫਾਇਦਾ ਮਿਲ ਰਿਹਾ ਕਿਸਾਨਾਂ ਨੂੰ?
ਦੇਖੋ, ਮੈਂ ਇਸੇ ਟੌਪਿਕ ਦੇ ਉੱਪਰ ਇਹਨਾਂ ਕਿਸਾਨਾਂ ਦੇ ਨਾਲ ਪਰਸੋਂ ਗੱਲ ਕੀਤੀ।
ਜੀ।
ਉਹ ਕਹਿੰਦੇ ਜੀ ਸਭ ਤੋਂ ਪਹਿਲੀ ਗੱਲ ਹੈ ਕਿ ਜਿਹਦੇ ਖੇਤ ਉਹਦੀ ਰੇਤ ਵਾਲੀ ਜਿਹੜੀ ਗੱਲ ਆ, ਸਾਡੇ ਸਭ ਤੋਂ ਪਹਿਲਾਂ ਗਾਰ ਹੈ, ਮਿਕਸ ਰੇਤ ਆ ਤੇ ਗਾਰ ਹੈ। ਔਰ ਦੂਜੀ ਗੱਲ ਆ, ਡੈਡਲਾਈਨ ਜਿਹੜੀ ਆ ਉਹ 2 ਮਹੀਨੇ ਸ਼ਾਇਦ ਆ ਹਨਾ।
ਜੀ।
ਉਹ ਕਹਿੰਦੇ 2 ਮਹੀਨੇ ਸਾਡੇ ਪਾਣੀ ਨਹੀਂ ਨਿਕਲਣਾ, ਫਿਰ ਉਸ ਤੋਂ ਬਾਅਦ 2 ਮਹੀਨੇ 'ਚ ਇਹ ਰੇਤਾ ਕਿੱਦਾਂ ਚੱਕ ਲੈਣਗੇ? ਉਹ ਇਹਨਾਂ ਕੋਲ ਕਹਿੰਦੇ ਕਿ ਫਸਲਾਂ ਸਾਡੀਆਂ ਮਰ ਗਈਆਂ, ਖਾਣ ਨੂੰ ਸਾਡੇ ਕੋਲ ਕਹਿੰਦੇ ਕਿ ਕੁਛ ਹੈ ਨਹੀਂ, ਤੇ ਰੇਤਾ ਅਸੀਂ ਕਿੱਦਾਂ ਚੱਕ ਲਾਂਗੇ ਇੱਥੋਂ?
ਜੀ।
ਹਨਾ। ਉਹ ਕਹਿੰਦੇ ਕਿ ਸਾਨੂੰ ਤਾਂ ਇਹ ਚਾਹੀਦਾ ਕਿ ਸਾਡੇ ਭਾਈ ਤੁਸੀਂ ਇੱਥੋਂ ਰੇਤਾ ਚੁਕਾ ਕੇ ਬੇਸ਼ੱਕ ਲੈ ਜਾਓ, ਸਾਡੀਆਂ ਜ਼ਮੀਨਾਂ ਪੱਧਰ ਸਾਨੂੰ ਕਰਾ ਦਿਓ, ਹਨਾ।
ਅੱਛਾ, ਮਤਲਬ ਉਹ ਕਹਿੰਦੇ ਰੇਤ ਵੀ ਨਾ ਦਿਓ, ਸਾਡੀ ਪੱਧਰ ਕਰਾ ਦਿਓ, ਇੰਨਾ ਹੀ ਬਹੁਤ।
ਹਾਂਜੀ, ਕਿਉਂਕਿ ਇਹ ਦੇਖੋ, ਤੁਸੀਂ ਰੇਤ ਵਰਤਣੀ ਕਿੱਥੇ ਆ? ਘਰਾਂ ਦੇ ਵਿੱਚ ਆਪਣਾ ਉਸਾਰੀ ਵਾਸਤੇ ਵਰਤਣੀ ਆ, ਹਨਾ। ਉਹ ਜਿਹੜੀ ਇਹ ਰੇਤ ਆ, ਇਹਦੇ ਵਿੱਚ ਮਿੱਟੀ ਮਿਕਸ ਆ।
ਅੱਛਾ।
ਹਨਾ, ਖਰਾਬ ਗਾਰ, ਗਾਰ ਜਿਹਨੂੰ ਕਹਿੰਦੇ ਉਹ ਵਾ, ਇਹ ਤਾਂ ਕੰਮ ਆਉਣੀ ਨਹੀਂ, ਹਨਾ। ਤੇ ਜਿਹਨੇ ਰੇਤ ਲੈਣੀ ਆ, ਉਹਨੇ ਪਹਿਲਾਂ ਦੇਖਣੀ ਜੀ ਕੋਈ ਰੇਤ ਕੰਮ ਦੀ ਹੈ ਜਾਂ ਨਹੀਂ ਹੈ। ਤਾਂ ਇਹ ਲੋਕ ਇਹ ਗੱਲ ਕਹਿੰਦੇ ਆ ਕਿ ਭਾਈ ਕਿ ਜਿਹੜੀ ਸਾਡੀ ਰੇਤ ਆ, ਹਨਾ, ਇਹ ਤੁਸੀਂ ਚੱਕ ਲਓ। ਪਹਿਲੀ ਤਾਂ ਸਾਨੂੰ ਉਮੀਦ ਆ ਕਿ ਕਈ ਤਾਂ ਇਹ ਵੀ ਕਹਿੰਦੇ ਕਿ ਸਾਨੂੰ ਲੱਗਦਾ ਕਿ 2-2 ਸਾਲ ਤੱਕ ਨਹੀਂ ਚੱਕ ਹੋਣੀ, ਮਤਲਬ ਕਿ ਇੰਨੀ ਰੇਤ ਹੈ।
ਦੇਖ ਰਿਹਾ ਸੀ ਪਿੱਛੇ ਨਾ ਅਸੀਂ ਬੇੜੀ ਤੇ ਆਏ ਸੀ ਤੇ ਇੱਥੇ ਦੱਸ ਰਹੇ ਸੀ ਕਿ 2023 ਦੇ ਇੱਥੇ ਨਾ ਟਾਪੂ ਹਾਲੇ ਤੱਕ ਰੇਤਾ ਪਈ ਹੈ, ਉਹ ਨਹੀਂ ਚੱਕੀ ਗਈ ਤੇ ਹੁਣ ਵਾਲੀ ਕਿੱਥੋਂ ਚੱਕੀ ਜਾਏਗੀ?
ਬਿਲਕੁਲ ਸੱਚਾਈ ਹੈ। ਮੈਂ ਇਹ ਵੀ ਸਟੋਰੀ ਕੀਤੀ ਸੀਗੀ 2023 ਦੇ ਹੜ੍ਹਾਂ ਤੋਂ ਬਾਅਦ ਵੱਡੇ ਵੱਡੇ, ਜਿੱਦਾਂ ਨਾ ਆਪਾਂ ਰਾਜਸਥਾਨ ਦੇ ਕਹਿੰਦੇ ਆ ਕਿ ਟਿੱਬੇ, ਹੈ ਨਾ, ਹੈ ਨਾ ਜੀ, ਉਹ ਹਾਂ, ਰੇਤ ਦੇ ਟਿੱਲੇ ਆ ਗਏ, ਟਿੱਬੇ ਆ ਗਏ, ਉਹ ਉੱਦਾਂ ਬਣੇ ਪਏ।
ਹਾਂ, ਟਿੱਲੇ ਟਿੱਲੇ, ਰੇਤ ਦੇ ਟਿੱਲੇ ਕਹਿੰਦੇ ਆਪਾਂ। ਹਾਂ ਹਾਂ।
ਮੈਂ ਬੜਾ ਹੈਰਾਨ, ਮੈਂ ਕਿਹਾ ਯਾਰ ਇਹ ਕਹਿੰਦਾ ਭਰਾ ਮਸਾਂ ਇਕੱਠੀ ਕੀਤੀ ਆ, ਉਹ ਜਿੰਨੀ ਇਕੱਠੀ ਕੀਤੀ ਆ ਸਾਰੀ ਅੱਧੇ ਕਿੱਲੇ ਦੀ ਆ।
ਅੱਛਾ, ਅੱਧੇ ਕਿੱਲੇ ਦੀ ਹੈ।
ਹਾਂ, ਤੇ ਮੈਂ ਕਿਹਾ ਯਾਰ ਮੈਨੂੰ ਹਾਂਜੀ, ਔਰ ਪਹਿਲੀ ਪ੍ਰੋਬਲਮ ਇਹ ਰੇਤਾ ਸਾਰਿਆਂ ਲੋਕਾਂ ਦੇ ਆ ਗਈ।
ਕਿਉਂਕਿ ਇੱਥੇ ਤਾਂ ਕਈਆਂ ਦੇ 20 20 16 16 ਖੇਤ ਨੇ।
ਦੂਜੀ ਪ੍ਰੋਬਲਮ, ਬਹੁਤ ਜਗ੍ਹਾ ਇਹੋ ਜਿਹੇ ਆ ਜਿੱਥੇ ਦਰਿਆ ਨੇ ਜ਼ਮੀਨਾਂ ਹੀ ਖਾ ਲਈਆਂ। ਦਰਿਆ ਜਿਹੜੇ ਮੰਨ ਲਓ ਕਿ ਜ਼ਮੀਨਾਂ ਜਿਹੜੀਆਂ ਵਾ ਲੋਕਾਂ ਨੂੰ ਲੱਭਣੀਆਂ ਹੀ ਨਹੀਂ।
ਅੱਛਾ, ਉਹ ਨਿਸ਼ਾਨਦੇਹੀ ਦੁਬਾਰਾ ਹੋਏਗੀ।
ਹਾਂਜੀ, ਕਿਉਂਕਿ ਕਈਆਂ ਦੇ ਤਾਂ ਜਿੱਦਾਂ ਬਹਾਵ ਆ ਨਾ, ਦਰਿਆ ਤਾਂ ਆਪਣਾ ਰੂਪ ਆਪ ਧਾਰਨ ਕਰਦਾ ਵਾ, ਜਿੱਦਣ ਉਹਨੇ ਰੁੱਖ ਕਰ ਲਿਆ ਕਰ ਲਿਆ।
ਜੀ।
ਤਾਂ ਉਹ ਕਹਿੰਦੇ ਕਿ ਸਾਡੀ ਕਈ ਜ਼ਮੀਨਾਂ ਜਿਹੜੀਆਂ ਵਾ ਉਹ ਦਰਿਆ ਦੇ ਵਿੱਚ ਚਲ ਗਈਆਂ, ਡੂੰਘੇ 10-10 20-20 ਫੁੱਟ ਟੋਏ ਪੈ ਗਏ, ਉੱਥੇ ਵੀ ਕੁਝ ਨਹੀਂ ਹੋਣਾ। ਬਹੁਤ ਕਿਸਾਨ ਇਹੋ ਜਿਹੇ ਆ ਇੱਥੇ ਜਿਹੜੇ 1 ਕਿੱਲਾ, 2 ਕਿੱਲੇ ਜਾਂ 3 ਕਿੱਲੇ ਵਾਲੇ ਆ। ਔਰ ਜਿਹੜੇ ਕਿਸਾਨਾਂ ਦੀ 2023 ਦੇ ਵਿੱਚ ਹੜ੍ਹ ਆਏ ਸੀਗੇ, ਉਹਨਾਂ ਨੇ 2024 ਤੇ ਫਸਲ ਨਹੀਂ ਲਾਈ ਸੀ। 2025 ਦੇ ਵਿੱਚ ਆ ਕੇ ਕਹਿੰਦੇ ਅਸੀਂ, ਕਈਆਂ ਨੇ ਲਾਈ ਵੀ ਹੋਏਗੀ, 2025 ਵਿੱਚ ਕਹਿੰਦੇ ਲਾ ਕੇ ਅਸੀਂ ਝੋਨਾ ਲਗਾਇਆ ਸੀ, ਪਹਿਲੀ ਫਸਲ ਸੀਗੀ ਜਿਹੜੀ ਹੁਣ ਮੰਨ ਲਓ ਕਿ ਆਪਣੇ ਪੂਰੀ ਜੋਬਨ ਤੇ ਸੀਗੀ, ਲੇਕਿਨ ਹੁਣ ਪੂਰੀ ਤਰ੍ਹਾਂ ਡੈਮੇਜ ਹੋ ਗਈ।
ਹੂੰ।
ਮੈਂ ਇੱਥੇ ਦੇਖਦਾ ਪਿਆ ਸੀ ਮੱਕੀ ਦੀ ਫਸਲ, ਮੱਕੀ ਦੀ ਫਸਲ ਉਹ ਮੰਨ ਲਓ ਕਿ ਛੱਲੀਆਂ ਬਣੀਆਂ ਪਈਆਂ, ਸ਼ਾਇਦ 5-7 ਦਿਨ 'ਚ ਵੱਢੀ ਜਾਂਦੀ।
ਹਾਂਜੀ,
ਉਹ ਕਿਸਾਨ ਜਿਨ੍ਹਾਂ ਦੀ ਉਹ ਜ਼ਮੀਨ ਆ ਨਾ, ਉਹਨਾਂ ਦੇ ਇੱਥੇ ਕੀ ਕਿੱਦਾਂ ਦੀ ਸੱਟ ਵੱਜਦੀ ਹੋਊਗੀ, ਇਹ ਉਹ ਕਿਸਾਨ ਹੀ ਜਾਣ ਸਕਦੇ ਆ, ਇਹ ਸਰਕਾਰਾਂ ਨਹੀਂ ਜਾਣ ਸਕਦੀਆਂ, ਇਹ ਉਹ ਲੋਕ ਨਹੀਂ ਜਾਣ ਸਕਦੇ ਜਿਹੜੇ ਉੱਥੇ ਬਹਿ ਕੇ ਗੱਲਾਂ ਕਰ ਰਹੇ।
ਬਿਲਕੁਲ।
ਜਿੱਦਾਂ ਆਪਾਂ ਅੱਗੇ ਮੈਂ ਨਾ ਕਿਸਾਨਾਂ ਨਾਲ ਗੱਲ ਕਰ ਰਿਹਾ, ਕਹਿੰਦੇ ਸਾਨੂੰ ਕਹਿੰਦੇ ਸੀਗੇ ਕਿ ਜਿਹੜੇ ਇਹ Tractor ਆ ਹਨਾ, ਇਹ ਝੰਡੇ ਲਾ ਕੇ ਜਾਂ ਧਰਨਿਆਂ ਜੋਗੇ ਜਾਂ ਮਕਾਨਾਂ ਜੋਗੇ ਆ, ਤਾਂ ਅੱਜ ਇਹੀ Tractor ਜਿਹੜੇ ਆ ਇਹਨਾਂ ਲੋਕਾਂ ਦੇ ਵਾਸਤੇ ਆ, ਕੋਈ ਸਰਕਾਰਾਂ ਨਹੀਂ ਵੋਟਦੀਆਂ ਹਨਾ।
ਹੂੰ। ਹਾਂ ਹਾਂ।
ਇਹ ਲੋਕ ਜਿਹੜੇ ਆਪਣੀ ਸੇਵਾ ਜਿਹੜੀ ਆ, ਕਿਸੇ ਨੇ ਡੀਜ਼ਲ ਦੀ ਸੇਵਾ ਕਰਤੀ, Tractor ਲਾ ਕੇ ਲਗਾਤਾਰ ਲੱਗੇ ਪਏ ਆ ਜੀ।
ਜੀ, ਬਹੁਤ ਮਿਹਰਬਾਨੀ। ਸੋ ਸੀਨੀਅਰ ਪੱਤਰਕਾਰ ਜਗਜੀਤ ਧੰਜੂ ਜੀ ਨਾਲ ਗੱਲਬਾਤ ਕੀਤੀ ਹੈ।
ਆਹ ਅੱਜ ਵੇਖ ਲਓ ਕਿੰਨੀ ਕੁ ਮਿੱਟੀ ਚੁੱਕੀ ਹੈ ਨਾ ਮੇਰੇ।
ਅੱਛਾ, ਤੁਹਾਡਾ ਵੀ ਇੱਥੇ ਖੇਤ ਹੈਗੇ ਜੀ?
ਹਾਂਜੀ, ਆਪਣੇ ਆਪ ਅੱਗਾ ਅਗਲੇ ਬੰਨੇ ਖੇਤ।
ਨਾਲ ਦੇ ਬੰਨੇ ਖੇਤ ਹੈ।
ਹਾਂਜੀ, ਇਹ ਹੈਗੇ ਆ ਵੀ ਦੂਜਾ 15-16 ਖੇਤ ਆ।
ਕਿੰਨੇ ਖੇਤ ਆ ਤੁਹਾਡੇ? ਅੱਛਾ, ਸਾਰੇ ਪਾਣੀ ਦੇ ਵਿੱਚ ਆ ਗਏ।
ਸਾਰੇ ਪਾਣੀ, ਸਭ ਪਾਣੀ 'ਚ ਹੀ ਹੈ ਮਿੱਟੀ।
ਤੇ ਹੁਣ ਕੀ ਹੋਏਗਾ ਫਿਰ?
ਹੁਣ ਵੇਖੋ ਜੀ, ਮਿੱਟੀ ਮੁੱਟੀ ਚੱਕੀ ਗਈ ਫੇਰ ਬੀਜਾਂਗੇ, ਨਹੀਂ ਕੋਈ ਹਾਲ ਨਹੀਂ।
ਕਿੰਨੇ ਕੁ ਦਿਨ ਲੱਗ ਜਾਣਗੇ ਅੰਦਾਜ਼ਾ?
ਦੇਖੋ ਹੁਣ ਲੱਗਣ ਨੂੰ ਤਾਂ ਬਾਕੀ ਤਾਂ ਹੁਣ ਜੇ ਮਿੱਟੀ ਚੱਕ ਕੇ 2 ਮਹੀਨੇ ਲੱਗਣੇ, 3 ਲੱਗ ਜਾਣ, ਨਾ ਵੀ ਜੇ ਨਾ ਵੀ ਜਾਵੇ ਤੇ ਗੁਜ਼ਾਰਾ ਫਿਰ ਕੀ ਕੀਤਾ ਜਾਵੇ?
ਫਿਰ ਕਿੱਦਾਂ ਗੁਜ਼ਾਰਾ ਹੋਏਗਾ?
ਹੁਣ ਬੈਠੇ ਆ। ਰੱਬ ਰੇਤਾ ਕੀ ਕਰਾਂਗੇ, ਮਿੱਟੀ ਸਾਰੀ ਹੈਗੀ ਆ, ਕਿੱਥੇ ਕਰਾਂਗੇ ਇਹਨੂੰ?
ਸਰਕਾਰਾਂ ਤਾਂ ਕਹਿੰਦੀਆਂ ਕਿ ਤੁਸੀਂ ਰੇਤਾ ਲੈ ਲਓ।
ਰੇਤਾ ਲੈ ਲਊਗਾ, ਮਿੱਟੀ ਸੁੱਟ ਲਊਗਾ।
ਹਾਂ।
ਜੇ ਰੇਤਾ ਚੰਗੀ ਹੋ ਵਿਕੂਗੀ, ਰੇਤਾ ਸੁੱਟ ਲਊ, ਮਿੱਟੀ ਸਾਰੀ ਮਿੱਟੀ ਬਣ ਗਈ ਆ।
ਅੱਛਾ, ਸੇਵਾ ਪਹੁੰਚ ਰਹੀ ਹੈ ਇੱਥੇ?
ਨਹੀਂ, ਕੋਈ ਸੇਵਾ ਨਹੀਂ ਪਹੁੰਚ ਰਹੀ।
ਅੱਛਾ, ਰਾਸ਼ਨ ਵਗੈਰਾ ਤਾਂ ਪਹੁੰਚ ਗਏ?
ਨਹੀਂ, ਰਾਸ਼ਨ ਬਾਬੇ ਜਿਹੜੇ ਨਾ ਆਪਦੇ ਉਹ ਕੋਈ ਜਿਹੜਾ ਆਪਣਾ ਭੈਣ ਭਰਾ ਜਾਂ ਕੋਈ ਦੂਰ ਨੇੜੋਂ ਜਿਹਨੂੰ ਕੋਈ ਉਹ ਆਉਂਦੇ ਆ, ਬਾਕੀ ਸਰਕਾਰ ਦੇ ਕੋਈ ਕਿਸੇ ਨੂੰ ਦੇ ਦਿਓ, ਆਪਦੇ ਆਉਂਦੇ ਫੋਟੋਆਂ ਖਿਚਾ ਕੇ ਚੱਲ ਜਾਂਦੇ ਆ।
ਆਮ ਲੋਕ ਸੇਵਾ ਪਹੁੰਚਾ ਰਹੇ ਨੇ?
ਹਾਂ, ਆਮ ਲੋਕ ਸੇਵਾ ਪਹੁੰਚਾ ਰਹੇ ਨੇ।
ਤੇ ਉਹ ਕੀ ਚਾਹੀਦਾ, ਰਿਕੁਆਇਰਮੈਂਟ ਕੀ ਹੈ ਤੁਹਾਡੀ?
ਸਾਨੂੰ ਇਹ ਚਾਹੀਦੀ ਵੀ ਸਾਨੂੰ ਤੇਲ ਆ ਜੇ ਤੇ ਆਪਦੀ ਤੇਲ ਦਾ ਕਰਕੇ ਮਸ਼ੀਨ ਪੱਧਰੀ ਕਰ ਜਾਣ ਤੇ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਕਣਕ ਬੀਜੀ ਜਾਵੇ ਸਾਡੀ।
ਮੈਂ ਇੱਕ ਹੋਰ ਕਿਸਾਨ ਨਾਲ ਵੀ ਗੱਲ ਕਰ ਲੈਣਾ। ਜੀ ਭਾਜੀ, ਤੁਹਾਡਾ ਨਾਮ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਕੁਲਵੰਤ ਸਿੰਘ ਜੀ, ਇਹ ਤੁਹਾਡੇ ਕਿੰਨੇ ਖੇਤ ਆ, ਕਿੱਥੇ ਹੈਗੇ ਨੇ?
ਖੇਤ ਸਮਝ ਲਓ ਵੀ ਇਸ ਟਾਈਮ ਤੇ ਕੋਈ ਵੀ ਨਹੀਂਗਾ, ਉਦਾਂ ਸਾਡੇ ਕੋਲ 24-25 ਕਿੱਲੇ ਖੇਤ ਆ।
ਅੱਛਾ, ਇਸ ਟਾਈਮ ਕਿਉਂ ਨਹੀਂ?
ਇਸ ਟਾਈਮ ਆ ਵੇਖੋ ਦਰਿਆ ਵਗਣ ਡਿਆ ਖੇਤਾਂ 'ਚ।
ਇਹ ਤੁਹਾਡੇ ਖੇਤ ਨੇ?
ਬਾਕੀ ਹਾਂਜੀ, ਬਾਕੀ ਰੇਤਾ ਵਾ, 5-5 6 ਫੁੱਟ ਰੇਤਾ ਵਾ, ਤੇ ਉਹ 'ਚ ਨਾ ਤੇ ਝੋਨਾ ਤਾਂ ਸਾਡਾ ਗਿਆ ਤੇ ਕਣਕ ਵੀ ਨਹੀਂ ਸਾਡੀ ਬੀਜੀ ਜਾਣੀ।
ਅੱਛਾ।
ਹਾਂਜੀ, ਏਡੇ ਮਾੜੇ ਹਾਲਾਤ ਹੋ ਗਏ ਸਾਡੇ, ਅਸੀਂ ਗਲ ਦਾ ਕੱਪੜਾ ਖਰੀਦ ਨਹੀਂ ਸਕਦੇ, ਚਾਹ ਮਿੱਠਾ ਪੱਤੀ ਅਸੀਂ ਨਹੀਂ ਖਰੀਦ ਸਕਦੇ ਬੱਚਿਆਂ ਵਾਸਤੇ। ਬੱਚਿਆਂ ਦੀ
ਪਰ ਰਾਸ਼ਨ ਤਾਂ ਕਹਿੰਦੇ ਸੀ ਆ ਰਿਹਾ।
ਰਾਸ਼ਨ ਸਾਡੇ ਜਿਹੜਾ ਆ ਰਿਹਾ ਉਹ ਸੰਗਤ ਵੱਲੋਂ ਆ ਰਿਹਾ, ਸਰਕਾਰ ਵੱਲੋਂ ਕੁਝ ਨਹੀਂ ਆ ਰਿਹਾ।
ਹਾਂ ਹਾਂ।
ਤੇ ਜਿਹੜੀ ਬੱਚਿਆਂ ਦੀ ਸਾਡੀ ਪੜ੍ਹਾਈ ਆ ਉਹ ਵੀ ਖਰਾਬ ਹੋ ਗਈ ਆ, ਉਹਨਾਂ ਦੀ ਅਸੀਂ ਕੋਈ ਮਾੜੀ ਮੋਟੀ ਫੀਸ ਨਹੀਂ ਦੇ ਸਕਦੇ, ਕੋਈ ਕਾਇਦਾ ਕਿਤਾਬ ਨਹੀਂ ਉਹਨਾਂ ਨੂੰ ਲੈ ਕੇ ਦੇ ਸਕਦੇ।
ਪਰਿਵਾਰ ਦੇ ਕਿੰਨੇ ਮੈਂਬਰ ਆ ਤੁਹਾਡੇ?
ਪਰਿਵਾਰ ਦੇ ਦੋ ਬੱਚੇ ਆ ਜੀ, ਦੋ ਅਸੀਂ, ਮੇਰੀ ਵਾਈਫ ਆ ਤੇ ਮੈਂ ਹੀ ਆ।
ਬੱਚੇ ਕਿੰਨੀ ਉਮਰ ਦੇ ਨੇ?
ਬੱਚੇ ਗੁੱਡੀ 13 ਕੁ ਸਾਲਾਂ ਦੀ ਆ ਤੇ ਲੜਕਾ ਜਿਹੜਾ ਉਹ 10 ਸਾਲਾਂ ਦਾ।
ਪੜ੍ਹਦੇ ਆ ਦੋਨੇ?
ਦੋਵੇਂ ਪੜ੍ਹਦੇ ਆ।
ਹੁਣ ਪੜ੍ਹਾਈ ਕਿੱਦਾਂ ਹੋ ਰਹੀ ਹੈ?
ਪੜ੍ਹਾਈ ਬਸ ਸਕੂਲ ਦੇ ਵਿੱਚ ਪਾਣੀ ਫਿਰਨ ਦਿਆ ਤੇ ਬੱਚੇ ਘਰੋਂ ਘਰੀ ਬੈਠੇ ਆ। ਕੋਈ ਹਾਲਾਤ ਬਹੁਤੇ ਮਾੜੇ ਆ, ਥੋੜੇ ਨਹੀਂ, ਬਹੁਤੇ ਮਾੜੇ ਆ।
ਜਿਹੜੇ ਸੇਵਾ ਕਰਨ ਆ ਰਹੇ, ਚਲੋ ਸਰਕਾਰਾਂ ਦੇ ਤੇ ਕੰਮ ਹੀ ਹੈ, ਤੁਸੀਂ ਕਹਿੰਦੇ ਸਰਕਾਰਾਂ ਆ ਵੀ ਨਹੀਂ ਤੇ ਜੇ ਕੋਈ ਸੇਵਾ ਕਰਨ ਆਏ ਤਾਂ ਤੁਹਾਨੂੰ ਕੀ ਚੀਜ਼ ਦੀ ਜ਼ਿਆਦਾ ਜ਼ਰੂਰਤ ਹੈ?
ਸਾਨੂੰ ਆ ਜੀ ਵੇਖੋ ਜੀ, ਰਾਸ਼ਨ ਸਾਨੂੰ ਸੰਗਤਾਂ ਪਹੁੰਚਾ ਰਹੀਆਂ ਨੇ, ਕੋਈ ਕਿਤੋਂ ਆ ਰਿਹਾ, ਕੋਈ ਕਿਤੋਂ ਆ ਰਿਹਾ, ਸਾਡੀ ਬਾਂਹ ਫੜਨ ਦੇ ਆ। ਬਾਕੀ ਸਾਨੂੰ ਹੁਣ ਜ਼ਿਆਦਾ ਜ਼ਰੂਰਤ ਡੀਜ਼ਲ ਦੀ ਆ ਵੀ ਸਾਡਾ ਡੀਜ਼ਲ ਨਾ ਆਡੀਆ ਰੇਤਾ ਨਿਕਲ ਜੇ ਕਿਤੇ, ਕੋਈ ਗਾਂ ਖਾ ਸਾਲ ਜੋਗੇ ਦਾਣੇ ਬੀਜੇ ਜਾਣ ਕਿਤੇ, ਸਾਡੇ ਕਾ ਮੂੰਹੇ ਮੈਂ ਵੱਜ ਜਾਣ। ਕਿਉਂ ਸਾਡੇ ਕੋਲ ਇੰਨਾ ਵੀ ਹੈ ਨਹੀਂਗਾ ਵੀ ਜਿਹੜਾ ਅਸੀਂ 5 ਲੀਟਰ ਡੀਜ਼ਲ ਵੀ ਲੈ ਕੇ ਆਪਦੇ ਟਰੈਕਟਰ 'ਚ ਪਾ ਸਕੀਏ।
ਅੱਛਾ, ਇੱਕ ਅੱਛਾ, ਜੇ ਤੁਹਾਨੂੰ ਮੰਨ ਲਓ ਤੁਹਾਡੇ 20 ਖੇਤ ਹੈ ਨਾ, 20 22 ਖੇਤ ਹੈ, 25 ਖੇਤ, ਜੇ ਉਹਨੂੰ ਮਿੱਟੀ ਸਾਫ਼ ਕਰਨੀ ਕਿੰਨਾ ਡੀਜ਼ਲ ਲੱਗ ਜਾਣਾ?
ਹਾਂਜੀ, 25 ਖੇਤ ਆ ਘੱਟੋ ਘੱਟ। ਵੇਖੋ ਜੀ, ਆਹ ਹੁਣ ਜਿਹੜੇ ਵੱਡੇ ਟਰੈਕਟਰਾਂ ਵਿੱਚ ਚੱਲਣ ਦੇ ਤੁਹਾਡੇ ਸਾਹਮਣੇ ਆ, ਇਹ ਸਵੇਰ ਤੋਂ ਸ਼ਾਮਾਂ ਤਾਈਂ ਚੱਲਣਗੇ ਤੇ 50-60 ਲੀਟਰ ਦੀ ਟੈਂਕੀ ਹੁੰਦੀ 60 ਦੀ, ਇਹਦੀ ਖਤਮ ਕਰਨਗੇ ਤੇ 60 ਲੀਟਰ ਡੀਜ਼ਲ ਵੇਖ ਲਓ ਕਿੰਨੇ ਦਾ ਆਉਂਦਾ ਰੋਜ਼ ਦਾ।
ਜੀ। ਰੋਜ਼ ਦਾ ਮਤਲਬ 5000 ਰੁਪਏ ਦਾ ਖਰਚਾ ਤਾਂ ਹੈਗਾ ਹੀ ਹੈਗਾ।
ਹਾਂਜੀ, 5-6 ਹਜ਼ਾਰ ਰੁਪਏ ਦਾ ਡੀਜ਼ਲ ਖਰਚਾ ਹੀ ਆ।
ਤਾਂ ਜਗ੍ਹਾ ਵੇਖ ਲਓ ਕਿੰਨੀ ਚੁੱਕੀ, ਜਗ੍ਹਾ ਵੇਖ ਲਓ ਕਿੰਨੀ ਥੋੜੀ ਚੁੱਕੀ ਆ।
ਹੈਂ, ਆਹ ਤੁਸੀਂ ਦੇਖ ਲਓ, ਇੱਕ ਕਿੱਲਾ ਖੇਤ ਨਹੀਂ ਚੁੱਕਿਆ ਗਿਆ, 1 ਏਕੜ ਨਹੀਂ ਚੁੱਕਿਆ ਗਿਆ, 1 ਏਕੜ, ਤੇ ਇਹਦੇ 'ਚ ਘੱਟੋ ਘੱਟ 4 ਡਰਮ ਤੇਲ ਦੇ ਲੱਗੇ ਨੇ।
ਅੱਜ 3 ਦਿਨ ਕਿੱਲਾ ਖੇਤ ਚੁੱਕਾ
ਅੱਛਾ,
ਮਸ਼ੀਨ ਤੋਂ ਬਗੈਰ ਟਰੈਕਟਰਾਂ ਵਿੱਚ 4 ਡਰਮ ਆ ਗਿਆ, ਦੋ ਆਵੇ ਤੁਹਾਡੇ ਸਾਹਮਣੇ ਹੁਣ ਡੀਜ਼ਲ ਪਾਇਆ, ਦੋ ਕੱਲ ਲੱਗੇ ਨੇ, ਇੱਕ ਮਸ਼ੀਨ ਦੇ ਵਿੱਚ ਪਾਇਆ, ਪੰਜ ਡਰਮ ਡੀਜ਼ਲ ਦੇ ਲੱਗ ਚੁੱਕੇ ਆ।
ਹਾਂਜੀ।
ਜਾਂ ਥਾਂ ਵੇਖ ਲਓ ਜਗ੍ਹਾ
ਤੇ ਅਜੇ ਵੇਖ ਲਓ ਥਾਂ 1 ਏਕੜ ਵੀ ਨਹੀਂ ਹੋਣਾ ਜੇ ਆਪਾਂ ਫੀਤੇ ਨਾਲ ਮਿਣੀਏ ਤੇ।
ਕਿੱਲਾ ਵੀ ਨਹੀਂ ਮਿਲਿਆ ਜੀ, ਚਾਰ ਕਣਾ ਵੀ ਮਿਲੀ।
ਅੱਛਾ,
ਹਾਂਜੀ, ਤੇ ਇਹ ਤੋਂ ਜ਼ਿਆਦੀ ਰੇਤਾ ਹੀ ਆ ਸਾਰਿਆਂ 'ਚ, ਘੱਟ ਨਹੀਂ ਹੈਗੀ ਕਿਸੇ 'ਚ।
ਜੀ। ਪਰ ਫਿਰ ਸਰਕਾਰਾਂ ਜਾਂ ਲੋਕ ਕਿਵੇਂ ਕਹਿੰਦੇ ਜੀ ਇਹ ਤਾਂ ਹੋ ਗਿਆ ਜੀ, ਨਿਬੜ ਗਿਆ ਜੀ, ਪਾਣੀ ਸੀ ਕਰਦੇ ਕਰਦਾ ਬਹੁਤ ਸੇਵਾ ਆ ਰਹੀ ਸੀ, ਮੈਂ ਤਾਂ ਅੱਜ ਸੇਵਾ ਵੀ ਨਹੀਂ ਉੱਥੇ ਦੇਖੀ।
ਵੇਖੋ ਜੀ, ਜਿਹੜੀ ਸਰਕਾਰ ਜਿਹੜੀ ਆ, ਸਰਕਾਰ ਸਭ ਝੂਠ ਦਾ ਪਲੰਦਾ ਏ। ਸਾਰੀਆਂ ਸਰਕਾਰਾਂ ਨੂੰ ਮੈਂ ਕਹਿ ਸਕਦਾ, ਦੁੱਖ ਨਾਲ ਕਹਿ ਸਕਦਾ ਮੈਂ, ਅਕਾਲੀਆਂ ਨਾਲੋਂ, ਕਾਂਗਰਸ ਨਾਲੋਂ, ਚਲੋ ਆਮ ਆਦਮੀ ਬੀਜੇਪੀ ਤਾਂ ਆਈ ਨਹੀਂ ਸਾਡੇ, ਇਹ ਸਾਰੀਆਂ ਸਰਕਾਰਾਂ ਨੂੰ ਮਾੜੀ ਸਰਕਾਰ ਸਾਡੀ ਇਹ ਆ, ਸਭ ਤੋਂ ਮਾੜੀ ਸਰਕਾਰ।
ਹੂੰ।
ਨਾ ਨੇ ਸਾਡੇ ਝੋਨੇ ਮਰ ਗਏ 23 ਚ, ਇੱਕ ਪੈਸਾ ਸਾਨੂੰ ਖਰਾਬਾ ਨਹੀਂ ਦਿੱਤਾ।
ਕੋਈ ਬੰਦਾ ਸਾਡਾ ਬਾਂਹ ਕੱਢ ਕੇ ਆਖੇ ਵੀ ਸਾਨੂੰ ਕੋਈ ਪੈਸਾ ਇੱਕ ਖਰਾਬਾ ਦਿੱਤਾ। ਆਪਦੇ ਸਿਰ ਬਸਿਰ ਸਾਡੀ ਲੋਕਾਂ ਨੇ ਉਦੋਂ ਸਾਰ ਲਈ, ਡੀਜ਼ਲ ਦਿੱਤਾ ਸਾਨੂੰ, ਕਣਕ ਦਿੱਤੀ, ਬੀਜ ਦਿੱਤਾ, ਖਾਦ ਦਿੱਤੀ, ਸਾਡੇ ਭਰਾਵਾਂ ਨੇ ਮਦਦ ਕੀਤੀ ਸਾਡੀ, ਰਾਸ਼ਨ ਦਿੱਤਾ ਸਾਨੂੰ ਤੇ ਫਿਰ ਅਸੀਂ ਕਾਮਯਾਬ ਹੋਏ। ਇੱਕ ਸਾਲ ਬਾਅਦ ਸਾਨੂੰ ਫੇਰ ਮਾਰ ਘੱਤਿਆ ਨੇ।
ਜੀ, ਬਹੁਤ ਮਿਹਰਬਾਨੀ। ਅਸੀਂ ਹੋਰ ਵੀ ਕਿਸਾਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਤੁਸੀਂ ਇਹ ਦੇਖ ਰਹੇ ਹੋ ਕਿ ਇਹ ਬਹੁਪੁਰ ਵਜੀਦ ਦੇ ਵਿੱਚ ਜਿਹੜੇ ਲੋਕ ਹੈ ਬੰਨ ਬੰਨਣ ਦੀ ਕੋਸ਼ਿਸ਼ ਕਰ ਰਹੇ ਨੇ। ਰੋਜ਼ ਦੇ ਲਗਭਗ 10 Tractor ਕੰਮ ਕਰ ਰਹੇ ਤੇ ਰੋਜ਼ ਦਾ 50-60 ਲੀਟਰ ਇੱਥੇ ਤੇਲ ਲੱਗਦਾ ਤੇ ਇਹਨੂੰ ਇਹੀ ਕੋਸ਼ਿਸ਼ ਕੀਤੀ ਜਾ ਰਹੀ ਕਿ ਜਲਦ ਤੋਂ ਜਲਦ ਸਭ ਤੋਂ ਪਹਿਲਾਂ ਤਾਂ ਇਹ ਬੰਨ ਨੂੰ ਬੰਨ੍ਹ ਦਿੱਤਾ ਜਾਵੇ। ਉਸ ਤੋਂ ਬਾਅਦ ਇਹਨਾਂ ਦੀ ਇਹ ਕੋਸ਼ਿਸ਼ ਹੈ ਕਿ ਜਿਹੜੇ ਇੱਥੇ ਮਿੱਟੀ ਹੈ ਉਸ ਨੂੰ ਪਰੇ ਕਰ ਦਿੱਤਾ ਜਾਵੇ ਤਾਂ ਕਿ ਹੋਰ ਵੀ ਜਿਹੜਾ ਇਹ ਇੱਥੇ ਜਿਹੜੇ ਜੀਣਾ ਆਸਾਨ ਹੋ ਸਕੇ। ਮੇਰੇ ਨਾਲ ਇੱਕ ਹੋਰ ਕਿਸਾਨ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਜੀ, ਕੀ ਨਾਮ ਹੈ ਜੀ ਤੁਹਾਡਾ?
ਸ਼ਿੰਗਾਰਾ ਸਿੰਘ ਹੈ ਜੀ।
ਸ਼ਿੰਗਾਰਾ ਸਿੰਘ ਜੀ, ਕਿੱਦਾਂ ਦੇ ਹਾਲਾਤ ਇਸ ਟਾਈਮ ਚੱਲ ਰਹੇ ਨੇ ਆਪਣੇ?
ਹਾਲਾਤ ਦੇਖੋ ਜੀ, ਆ ਜਿਹੜੇ ਹੁਣ ਪੈਲੀਆਂ ਬਰਬਾਦ ਹੋਈਆਂ ਨੇ, ਹੁਣ ਅਸੀਂ ਤਾਂ ਪੈਲੀਆਂ ਇੱਕ ਬੰਨ ਦਾ ਜਿੰਨਾ ਚਿਰ ਅਸੀਂ ਇਹਨੂੰ ਬੰਨ੍ਹਦੇ ਨਹੀਂਗੇ, ਸਾਡਾ ਉਧਰ ਦਾ ਲਾਂਘਾ ਵੀ ਬੰਦ ਹੋਇਆ ਪਿਆ ਨੇ।
ਜੀ।
ਚਲੋ ਫਸਲਾਂ ਤਾਂ ਸਾਡੀਆਂ ਜਿਹੜੀਆਂ ਉਹ ਤਾਂ ਹੋ ਗਈਆਂ, ਸਾਰਾ ਕੁਝ ਹੋ ਗਿਆ, ਖਤਮ ਹੋ ਗਿਆ ਨੇ। ਹੁਣ ਤਾਂ ਅਸੀਂ ਇਹੋ ਹੈ ਵੀ ਆ ਪਾਣੀ ਸਾਡਾ ਵੱਧ ਜਾਵੇ, ਅਸੀਂ ਗਾਲਲੀ ਫਸਲ ਤੇ ਹੋ ਜਾਈਏ, ਤੇ ਉਹ ਫਸਲ ਸਾਡੀ ਤਾਂ ਹੀ ਹੋਣੀ ਆ ਜੇ ਅਸੀਂ ਇਹ ਬੰਨਾਂਗੇ, ਤੋੜ ਜਿੰਨੇ ਟੁੱਟੇ ਆ ਇਹ ਬੰਨਾਂਗੇ ਤਾਂ, ਤੇ ਨਹੀਂ ਤੇ ਬਰਬਾਦੀ ਇਹ ਹੋਈ ਪਈ ਆ।
ਪਰ ਜੀ।
ਨਹੀਂ ਤਾਂ ਸਾਡੇ ਖੇਤ ਜਿਹੜੇ ਆ ਇਹ ਅਸੀਂ ਪੱਧਰ ਵੀ ਨਹੀਂ ਕਰ ਸਕਦੇ ਜੇ ਪਾਣੀ ਨਾ ਵੱਜਾ ਤਾਂ।
ਅੱਛਾ, ਜਿਹੜਾ ਪਾਣੀ ਬੰਨਿਆ ਜਾ ਰਿਹਾ, ਕਦੋਂ ਤੋਂ ਬੰਨ੍ਹਦੇ ਆ ਰਹੇ ਹੋ ਤੁਸੀਂ?
ਇਹ ਸਾਨੂੰ ਇਹ ਚੌਥਾ ਦਿਨ ਹੋ ਗਿਆ ਜੀ ਬੰਨ੍ਹਦਿਆਂ ਨੂੰ।
ਤੇ ਕੀ ਲੱਗਦਾ ਕਦੋਂ ਤੱਕ ਬੰਨਿਆ ਜਾਊਗਾ?
ਅਸੀਂ ਹੋ ਸਕਿਆ ਵੀ ਆ ਜਿੱਦਾਂ ਦੇ ਅਸੀਂ ਯਤਨ ਕਰਨ ਡਏ ਨਾ, ਸਾਡੇ ਆਪ ਦੇ Tractor ਅਸੀਂ ਉੱਧਰ ਨਬੀਪੁਰ ਪਿੰਡ ਆ ਸਾਡਾ ਹੈਗਾ, ਸਾਡੀ ਜ਼ਮੀਨ ਇੱਥੇ ਆ।
ਜੀ।
ਅਸੀਂ ਇਹ ਕੋਸ਼ਟ ਕਰਦੇ ਹਾਂ ਵੀ ਅਸੀਂ ਕੱਲ੍ਹ ਤੇ ਇਹਨੂੰ ਬੰਨ ਦਾਂਗੇ ਇਸ ਤੋੜ ਨੂੰ, ਬਾਕੀ ਨਹੀਂ ਅਜੇ ਵੱਜਣੇ, ਅਜੇ ਉਹ ਵੀ ਤੋੜਾ ਉਹ ਵੀ ਟੁੱਟਾ ਪਿਆ ਨੇ।
ਅੱਛਾ, ਉਹ ਵੀ ਹੈਗਾ ਵਿੱਚ?
ਹਾਂ, ਵਿੱਚ ਉਹ ਵੀ ਆ।
ਪਰ ਉਧਰ ਪਾਣੀ ਨਹੀਂ, ਇੱਧਰ ਤਾਂ ਪਾਣੀ ਜ਼ਿਆਦਾ ਨਾ।
ਇੱਧਰ ਤੇ 12 ਫੁੱਟ ਦੀ ਡੂੰਘਾਈ ਆ ਜੀ।
ਅੱਛਾ ਜੀ।
ਇੱਥੇ ਬੰਨ ਦੀ 12 ਫੁੱਟ ਦੀ ਡੂੰਘਾਈ ਆ, ਅਸੀਂ ਜਿੱਥੋਂ ਲੱਗੇ ਆ ਨਾ ਇੱਥੋਂ ਸਾਰਾ 12 ਫੁੱਟ ਦੀ ਡੂੰਘਾਈ ਅਸੀਂ ਤੁਰੀ ਜਾਂਦੀ, ਇੱਥੇ ਵਾਂਸ ਨਹੀਂ ਲੱਗਦੇ।
ਹਾਂਜੀ।
ਅਸੀਂ ਕੱਲ੍ਹ ਵੀ ਚੈੱਕ ਕੀਤੇ ਨੇ ਬੇੜੀ ਲਿਆਣ ਕੇ, ਪਰ ਵਾਂਸ ਨਹੀਂ ਲੱਗਦਾ ਇੱਥੇ ਕਿਤੇ।
ਅੱਛਾ, ਇੱਥੇ ਕੋਈ ਸੇਵਾ ਜਿਹੜੀ ਇਹ Tractor ਇਹ ਆਪਣੇ ਨੇ ਜਾਂ ਕੋਈ ਸਰਕਾਰ ਵੱਲੋਂ ਆ ਰਹੇ ਜਾਂ ਕੋਈ ਕਿਸੇ ਸੰਤਾਂ ਵੱਲੋਂ ਆ ਰਹੇ ਨੇ?
ਇਹ ਨਹੀਂ, ਸਾਡੇ ਅੱਠ Tractor ਆਪਦੇ ਆ ਸੋਨਾਲੀਕੇ ਸਾਡੇ ਚੱਲਦੇ ਜੀ, ਅੱਠ ਸਾਡੇ ਆਪਦੇ ਚਾਚੇ, ਜਿੱਦਾਂ ਅਸੀਂ 6 ਭਰਾ ਵਾਂ, ਸਾਡੇ 8 Tractor ਸਾਡੇ ਆਪਦੇ ਨੇ।
ਅੱਛਾ ਜੀ।
ਇੱਕ ਆ ਵੀ ਆ ਸਾਡਾ, ਮੇਰਾ ਭਤੀਜਾ ਨੇ, ਉਹ ਮੇਰਾ ਪੋਤਾ ਨੇ, ਗਾੜੀ ਉਹ ਉਦੋਂ ਪਿੱਛੇ ਭਤੀਜੇ ਦਾ ਨੇ, ਆ ਵੀ ਭਤੀਜੇ ਦਾ ਆ ਰਿਹਾ ਨੇ, ਵੱਡਾ ਭਤੀਜੇ ਦਾ ਉਹ Tractor ਉਹ ਖੜਾ ਨੇ, ਉਹ ਵੀ 4x4।
ਅੱਛਾ ਜੀ। ਜੀ। ਮਤਲਬ 10 ਦੇ 10 ਚੋਂ 8-9 ਤਾਂ ਤੁਹਾਡੇ ਆਪਣੇ ਪਰਿਵਾਰ ਦੇ।
8-9 Tractor ਸਾਡੇ ਆ, ਸਾਡੇ ਅਜੇ 2-3 ਘਰੇ ਖੜੇ ਆ ਜੀ ਉੱਦਾਂ।
ਅੱਛਾ ਜੀ।
ਹਾਂ, ਸਾਡੇ ਉਹ ਨਾ ਕੱਲ੍ਹ ਤੇਲ ਇੱਥੇ ਨਹੀਂ ਸੀਗਾ, ਫਿਰ ਅਸੀਂ ਦੂਜੇ ਲੈਣ ਦੇ ਘਰੋਂ ਵੱਡੇ ਵੀ ਲੈਣ ਤੇ ਫਿਰ ਵੱਡੇ ਵੀ ਘਰੇ ਖੜੇ। ਉਹ ਅਸੀਂ ਕੱਲ੍ਹ Tractor ਲਿਆਂਦਾ ਨੇ ਸੋਨਾਲੀਕਾ, ਸੋਨਾਲੀਕਾ।
ਅੱਛਾ, ਫੋਨ ਆ ਰਿਹਾ?
ਹਾਂਜੀ,
ਕੋਈ ਨਹੀਂ, ਕੋਈ ਨਹੀਂ, ਇੱਕ ਵਾਰ ਬੰਦ ਕਰ ਲਓ ਜਾਂ ਸੁਣ ਲਓ ਜੇ ਬੰਦ ਕਰ, ਕੋਈ ਗੱਲ ਨਹੀਂ।
ਨਹੀਂ, ਇਹਨੂੰ ਬੰਦ ਕਰ ਦਿਓ।
ਅੱਛਾ, ਮੈਨੂੰ ਇਹ ਦੱਸੋ ਸਰਕਾਰ ਵੱਲੋਂ ਮਦਦ ਕਿਉਂ ਨਹੀਂ ਹੋ ਰਹੀ?
ਦੇਖੋ ਜੀ, ਇਹ ਸਰਕਾਰਾਂ ਹੁਣ ਕਹੀ ਜਾਂਦੀਆਂ ਅਸੀਂ ਮੁਆਵਜ਼ਾ ਦੇਵਾਂਗੇ, ਮੁਆਵਜ਼ਾ ਤਾਂ ਚਲੋ ਅਸੀਂ ਆਨੇ ਵੀ ਚਲੋ ਸਾਨੂੰ ਜੇ ਕਬਜ਼ੇ ਦੀ ਵੀ ਪੈਲੀ ਆ ਉਹਨੂੰ ਵੀ ਮੁਆਵਜ਼ਾ ਮਿਲਣਾ ਚਾਹੀਦਾ ਵਾ।
ਜੀ।
ਪਹਿਲੀ ਗੱਲ ਤਾਂ ਮੌਕੇ ਤੇ ਗਰਦੌਰੀ ਹੋਣੀ ਚਾਹੀਦੀ ਹੈ। ਕਿਸੇ ਦੀ ਅਦਲਾ ਬਦਲੀ ਹੁੰਦੀ ਹੈ, ਕੋਈ ਗਰਦੌਰੀ ਬੈਠੇ ਤੇ ਪਟਵਾਰੀ ਉੱਥੋਂ ਕਰੀ ਜਾਂਦੇ ਆ, ਖੇਤ 'ਚ ਆਣ ਕੇ ਗਰਦੌਰੀ ਕਰੇ ਨਾ ਵੀ ਆਹ ਮਾਲਕ ਤੇਰਾ ਖੇਤ ਆ, ਇਹ ਉਹਦੇ ਨਾਲ ਗਰਦੌਰੀ, ਉਹਨੂੰ ਖਰਾਬਾ ਮਿਲੇ, ਫੇਰ ਇੱਥੇ ਕੋਈ ਦਿੱਕਤ ਨਹੀਂ ਆਉਂਦੀ। ਜਦੋਂ ਦਿੱਕਤ ਇਹ ਆ ਜਿੱਥੇ ਰੌਲਾ ਪੈ ਜਾਂਦਾ, ਅਗਾੜੀ ਖਰਾਬਾ ਦੇਣ ਲੱਗਦੇ, ਖਰਾਬਾ ਹੋਰ ਦੇ ਕਿਸੇ ਦੇ ਖਾਤੇ 'ਚ ਹੀ ਚੱਲ ਜਾਂਦਾ।
ਅੱਛਾ।
ਹਾਂ, ਮਾਲਕ ਜਿਹਨੇ ਬੀਜੀ ਹੁੰਦੀ ਫਸਲ ਉਹ ਉੱਦਾਂ ਦਾ ਉੱਦਾਂ ਹੀ ਰਹਿ ਜਾਂਦਾ ਵਾ। ਇਹ ਦਿੱਕਤਾਂ ਸਾਨੂੰ ਇਦਾਂ ਦੀਆਂ ਆਉਂਦੀਆਂ ਸਰਕਾਰ ਵੱਲੋਂ। ਜੇ ਸਰਕਾਰਾਂ ਸਿੱਧੀ ਨੀਤੀ ਨਾਲ ਕੰਮ ਕਰਨ ਵੀ ਅਸੀਂ ਆਹ ਖਰਾਬਾ ਇਹਦਾ ਵਾ, ਇਹਨੂੰ ਹੀ ਦੇਣਾ ਵਾ, ਫਿਰ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਕਿਸੇ ਬੰਨੇ ਵੀ।
ਅੱਛਾ, ਰਾਹਤ ਦੇ ਜਿਹੜੇ ਕਾਰਜ ਲੋਕ ਕਰ ਰਹੇ ਨੇ, ਆਮ ਲੋਕ, ਉਹ ਕਿੰਨਾ ਕੁ ਪਹੁੰਚ ਰਹੇ ਨੇ?
ਦੇਖੋ ਜੀ, ਜੇ ਉਹਨਾਂ ਦੀ ਕਹੀਏ ਤਾਂ ਅਸੀਂ ਤਾਂ ਹੱਥ ਜੋੜ ਕੇ ਕਹਿੰਦੇ ਵੀ ਰਾਹਤ ਨਹੀਂ ਆਉਣੀ ਚਾਹੀਦੀ। ਜਿੰਨੀ ਰਾਹਤ ਇੱਥੇ ਆ ਚੁੱਕੀ ਨਾ, ਉਨੀ ਤੇ ਜਿੰਨਾ ਕੁ ਝੂਠ ਮਾਰ ਲਈਏ ਉਨੀ ਹੋ ਚੁੱਕੀ ਐ। ਐਵੇਂ ਜਿੰਨੀ ਸੰਗਤ ਨੇ ਪਿੱਛੋਂ ਲੈ ਕੇ, ਤੁਸੀਂ ਲਾ ਲਓ ਯੂਪੀ ਤੋਂ ਲੈ ਕੇ ਹੋਰ ਦਿੱਲੀ ਤੋਂ ਲੈ ਕੇ ਵੀ, ਉਹਨਾਂ ਇੰਨੀ ਰਾਹਤ ਭੇਜਤੀ ਆ ਵੀ ਇੱਥੇ ਮੈਂ ਨਾ ਸੰਭਾਲੀ ਨਹੀਂ ਜਾਣੀ ਲੋਕਾਂ ਤੋਂ, ਜੇ ਆਪਾਂ ਸਹੀ ਜੀ ਗੱਲ ਕਰ ਲਈਏ ਤਾਂ।
ਪਰ ਅਸੀਂ ਦੇਖਦੇ ਹਾਂ ਕਿ ਹਾਲੇ ਵੀ ਲੋਕ, ਕਈ ਲੋਕ ਹੈ, ਚਲੋ ਤੁਸੀਂ ਨਹੀਂ, ਉਹ ਹਾਲੇ ਵੀ ਮੰਗਦੇ ਜੀ ਹੋਰ ਰਾਹਤ ਆਈ, ਰਾਹਤ ਨਹੀਂ ਆ ਰਹੀ।
ਮੈਂ ਕਿਹਾ ਜੀ ਉਹ ਤਾਂ ਹੁਣ ਗੱਲ ਕਰੋ ਵੀ ਅਸੀਂ ਗੱਲ ਕਰਨੀ ਨਹੀਂ ਚਾਹੀਦੀ, ਮੰਗਤਿਆਂ ਵਾਲੀ ਗੱਲ ਬਣ ਜਾਂਦੀ ਆ। ਇਹ ਨਾ ਜਿੰਨਾ ਇੱਥੇ ਆ ਗਿਆ, ਇਹਨੇ ਇਹ ਦਰਿਆਵਾਂ ਦੇ ਵਿੱਚ ਰੋੜਨਾ ਪੈ ਜਾਂਦਾ ਇਹਨਾਂ ਨੂੰ।
ਅੱਛਾ।
ਹਾਂ, ਦਰਿਆਵਾਂ ਤੇ ਤੁਸੀਂ ਜਾਓਗੇ ਪਾਣੀ ਦੇ ਕੋਲ ਕੋਲ ਕੰਢਿਆਂ ਦੇ ਵਿੱਚ ਕੇ ਝਾੜ ਦੇ ਉਦਾਂ ਹੀ ਕੁਆਂਟਲ ਕੁਆਂਟਲ ਦੇ ਉਦਾਂ ਹੀ ਗੱਠਾਂ ਸੁੱਟੀਆਂ ਪਈਆਂ ਨੇ।
ਅੱਛਾ।
ਹਾਂ, ਕਿਤੇ ਵੀ ਜਾ ਕੇ ਘਰਾਂ 'ਚ ਵੇਖ ਲਿਓ।
ਪਰ ਫਿਰ ਵੀ ਕੁਛ ਕਿਸੇ ਚੀਜ਼ ਦੀ ਤਾਂ ਜ਼ਰੂਰਤ ਹੋਏਗੀ ਨਾ ਇਸ ਟਾਈਮ ਤੁਹਾਨੂੰ?
ਨਹੀਂ ਜੀ, ਇੱਥੇ ਘਾਟ ਕੀ ਹੈ? ਇੱਥੇ ਤੇਲ ਦੀ ਤੇ ਆ ਮਸ਼ੀਨਰੀਆਂ ਦੀ ਘਾਟ ਆ, ਹੋਰ ਕੁਛ ਨਹੀਂ। ਜੇ ਆ ਤੋੜ ਬੰਨਣੇ, ਜਿਹੜਾ ਉਧਰ ਤੋੜ ਆ ਨਾ, ਉਹ ਉੱਥੇ ਜਦੋਂ ਜਾਓਗੇ ਨਾ ਤੇ ਆਪਣੇ ਨੂੰ ਡਰ ਲੱਗ ਜਾਏਗਾ ਵੀ ਉਹ ਤੋੜ ਵੱਜੇਗਾ ਕਿ ਨਹੀਂ ਵੱਜੇਗਾ।
ਹਾਂਜੀ। ਉਹ ਉੱਥੇ ਕੀ ਗੱਲ ਹੈਗੀ ਹੈ?
ਉੱਥੇ ਜੀ ਪਾਣੀ ਜਿੰਨਾ ਵੱਡੇ ਦਰਿਆ ਦਾ ਸਾਰਾ ਦਰਿਆ ਆ, ਨਿੱਕਾ ਦਰਿਆ ਇਹਨੂੰ ਆਉਂਦਾ ਵਾ, ਵੱਡਾ ਦਰਿਆ ਉਹਨੂੰ ਜਾਂਦਾ ਵਾ।
ਹਾਂਜੀ। ਅੱਛਾ।
ਉਹਦਾ ਪਾਣੀ ਸਾਰਾ ਹੀ ਉੱਥੇ ਨਿਕਲਣ ਡਿਆ ਉਹ ਮੂੰਹ ਦੇ ਵਿੱਚ।
ਅੱਛਾ ਜੀ।
ਹਾਂ, ਉੱਥੇ
ਤੇ ਉਹ ਪੂਰਿਆ ਜਾਏਗਾ ਕਿ ਨਹੀਂ?
ਦੇਖੋ ਜੀ, ਉਹ ਬੜੇ ਜ਼ੋਰਾਂ ਨਾਲ, ਉਹ ਵੀ ਬਾਬਿਆਂ ਦੀਆਂ ਸੇਵਾ ਆਉਣੀਆਂ ਵਾ ਤੇ ਤਾਂ ਜਾ ਕੇ ਉੱਥੇ ਆ। ਇੱਥੇ ਕਿਸੇ ਨੇ ਉੱਥੇ ਹਾਮੀ ਨਹੀਂ ਭਰਨੀ।
ਅੱਛਾ ਜੀ।
ਇਹਨਾਂ ਸਭ ਨੇ ਡਰ ਜਾਣਾ ਵੀ ਇਹ ਸਾਡੇ ਵੱਸੋਂ ਬਾਹਰ ਆ।
ਅੱਛਾ, ਤੁਸੀਂ ਕਹਿ ਰਹੇ ਵੱਡੀ ਮਸ਼ੀਨਰੀ ਦੀ ਜ਼ਰੂਰਤ ਆ, ਕਿੱਥੋਂ ਮਿਲੇਗੀ? ਕੌਣ, ਕਿਸੇ ਕੋਲ ਪ੍ਰਾਈਵੇਟ ਹੈ ਜਾਂ ਸਰਕਾਰ ਕੋਲ ਹੈ, ਕਿਹਦੇ ਕੋਲ ਹੈਗੀ ਹੈ?
ਇਹ ਤਾਂ ਪ੍ਰਾਈਵੇਟ ਆ ਜੀ। ਹੁਣ ਆਹ ਰਾਣੇ ਦੀਆਂ ਮਸ਼ੀਨ ਆ ਜਿਹੜੀ ਆ ਪਾਈਪਲਾਈਨ ਆ, ਉਹ ਇਹ ਰਾਣੇ ਨੇ ਭੇਜੀ ਆ।
ਰਾਣਾ ਗੁਰਜੀਤ ਸਿੰਘ ਨੇ, ਰਾਣਾ ਇੰਦਰ ਨੇ?
ਰਾਣੇ ਨੇ, ਹਾਂ, ਇੰਦਰ ਨੇ।
ਅੱਛਾ।
ਸਭ ਤੋਂ ਜ਼ਿਆਦਾ ਉਹਨੇ ਪਾਈਪਲਾਈਨ, ਉਹਨੇ ਕਿਹਾ ਵੀ ਮੈਂ ਦੋ ਤਿੰਨ ਹੋਰ ਵੀ ਭੇਜਣੀਆਂ ਵਾ।
ਅੱਛਾ।
ਅਜੇ ਬੈਕ ਉਹਨੇ ਵੱਡੇ ਭੇਜਣੇ ਆ। ਉਧਰਲਾ ਜਿਹੜਾ ਉਹ ਬੈਕਾਂ ਦੇ ਨਾਲ ਵੱਜਣਾ ਵਾ, ਉਦਾਂ ਨਹੀਂ ਵੱਜਣਾ, ਇਦਾਂ ਨਹੀਂ ਵੱਜਣਾ ਉਹ।
ਅੱਛਾ।
ਹਾਂ, ਆਹ ਵੱਡੀਆਂ ਮਸ਼ੀਨਾਂ ਆਉਣਗੀਆਂ ਫੇਰ ਜਾ ਕੇ ਉਹ ਬੰਨ ਵੱਜਣੇ ਆ, ਨਹੀਂ ਤੇ ਉਹ ਨਹੀਂ ਵੱਜਣੇ।
ਉਹਦੇ 'ਚ ਪਾਣੀ ਇੰਨਾ ਵਾ ਵੀ ਹੱਦੋਂ ਜ਼ਿਆਦਾ ਪਾਣੀ ਆਊਗਾ।
ਉਹਦਾ ਫਿਰ ਜੇ ਨਹੀਂ ਵੱਜਦਾ ਤੇ ਉਹਦਾ ਕੀ ਨੁਕਸਾਨ ਹੋ ਸਕਦਾ?
ਨੁਕਸਾਨ ਉਹ ਇੱਕ ਟਾਪੂ ਹੋਰ ਉਧਰਲਾ ਵੱਖਰਾ ਬਣ ਜਾਣਾ ਜੀ।
ਫਿਰ ਉਹ ਆਉਣ ਵਾਲੇ ਸਾਲਾਂ 'ਚ ਉਹਦਾ ਨੁਕਸਾਨ ਹੋਏਗਾ।
ਉਹ ਮਾਝੇ ਨਾਲ ਜੁੜਨਗੇ, ਇੱਧਰ ਨਹੀਂ ਜੁੜ ਸਕਦੇ ਫਿਰ। ਉਹ ਕਿਸ਼ਤੀਆਂ ਰਾਹੀਂ ਜੁੜਨਗੇ।
ਅੱਛਾ, ਮਤਲਬ ਅਲੱਗ ਹੀ ਹੋ ਜਾਏਗਾ ਦੁਆਬਾ?
ਉਹ ਅਲੱਗ ਹੋ ਜਾਏਗਾ। ਉਹ ਜਿੱਦਾਂ ਨਾ ਇੱਧਰ ਆਪਣਾ ਦਾ ਦੁਆਬਾ ਆ ਗਿਆ, ਉਧਰ ਮਾਝਾ ਚਲੇ ਗਿਆ, ਉਹ ਮਾਝੇ ਨਾਲ ਜੁੜਨਗੇ, ਦੁਆਬੇ ਨਾਲ ਟੁੱਟ ਜਾਣਾ ਉਹਨਾਂ ਦਾ ਲਿੰਕ।
ਅੱਛਾ, ਤੇ ਉਦਾਂ ਵੈਸੇ ਤੁਸੀਂ ਕਿੱਦਾਂ ਜਾਂਦੇ ਆਉਂਦੇ ਜਾਂਦੇ ਸੀਗੇ?
ਉਧਰ ਤੇ ਅਸੀਂ ਆ Tractor ਇੱਦਾਂ ਹੀ ਲੈ ਜਾਣੇ ਨਾ ਉਧਰ, ਉਧਰ ਵੀ ਆਪਣੇ ਬੰਦਿਆਂ ਦੀਆਂ ਹੀ ਪੈਲੀਆਂ।
ਅੱਛਾ, ਮਤਲਬ ਹੁਣ ਪਾਣੀ ਆਉਣ ਕਰਕੇ ਨਹੀਂ ਜਾ ਸਕਦੇ?
ਨਹੀਂ, ਪਾਣੀ ਆਉਣ ਕਰਕੇ ਨਹੀਂ ਜਾ ਸਕਦੇ।
ਫਿਰ ਜੇ ਤੁਸੀਂ ਉਧਰ ਜਾਣਾ ਹੋਵੇ ਕਿਸੇ ਕੰਮ ਲਈ, ਜਿਵੇਂ ਤੁਸੀਂ ਜਾਂਦੇ ਹੋ, ਤੇ ਕਿੰਨਾ ਘੁੰਮ ਕੇ ਜਾਣਾ ਪਏਗਾ?
ਨਹੀਂ ਜੀ, ਘੁੰਮ ਕੇ ਨਹੀਂ ਜਾ ਸਕਦੇ, ਬੇੜੀਆਂ ਰਾਹੀਂ ਜਾ ਸਕਾਂਗੇ, ਉੱਦਾਂ ਨਹੀਂ ਜਾ ਸਕਦਾ, ਉੱਦਾਂ ਕੋਈ ਨਹੀਂ ਜਾ ਸਕਦਾ।
ਅੱਛਾ, ਕੋਈ ਨਹੀਂ ਜਾ। ਤੇ ਉਧਰ ਕਿੰਨੇ ਕੁ ਲੋਕ ਰਹਿੰਦੇ ਨੇ?
ਉਹ ਆ ਗਏ ਨੇ, ਉਧਰੋਂ ਉੱਠ ਕੇ ਆ ਗਏ, ਸਾਰੇ ਆ ਗਏ।
ਫਿਰ ਉੱਥੇ ਤਾਂ ਉਹਨਾਂ ਦੇ ਜਿਹੜੇ ਡੇਰੇ ਡੂਰੇ, ਉਹ ਤਾਂ ਬਹੁਤ ਨੁਕਸਾਨ ਹੋ ਗਿਆ।
ਉਹ ਤਾਂ ਨੁਕਸਾਨ ਆ, ਚਾਰ ਘਰ ਜਿਹੜੇ ਨੇ ਉਹ ਤਾਂ ਤਬਾਹੀ ਉੱਡ ਗਈ ਆ। ਉਹ ਨਹੀਂ, ਉਹਨਾਂ ਦੀ ਇੱਟ ਵੀ ਨਹੀਂ ਲੱਭਦੀ। ਜਿੱਦਾਂ ਇੱਕ ਜਨਾਨੀ ਸੀਗੀ, ਉਹਦਾ ਘਰ ਦੀ ਤੇ ਇੱਟ ਵੀ ਨਹੀਂ ਨਾ ਦੀਂਹਦੀ, ਤੇ ਬਾਕੀਆਂ ਦੇ ਕਿਸੇ ਦੇ ਮਾੜੀ ਮੋਟੀ ਜੇ ਕੋਈ ਇੱਟ ਹੋਊਗੀ ਤੇ ਉਹ ਨਜ਼ਰ ਆ ਜੂਗੀ ਪਾਣੀ ਉਤਰੇ, ਤਾਂ ਉਹ ਵੀ ਨਹੀਂ ਤਾਂ ਆਉਂਦੀ ਹੈਗੀ।
ਬਹੁਤ ਮਿਹਰਬਾਨੀ।
ਹਾਂਜੀ।
ਸੋ ਤੁਹਾਨੂੰ ਅਸੀਂ ਗਰਾਊਂਡ ਜ਼ੀਰੋ ਤੋਂ ਇੱਕ ਰਿਪੋਰਟ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸੁਲਤਾਨਪੁਰ ਦੇ ਬਾਹੂਪੁਰ ਵਜੀਦ ਦੇ ਕੀ ਹਾਲਾਤ ਹੈ। ਇੱਥੇ ਲਗਾਤਾਰ Tractor ਚੱਲ ਰਹੇ ਨੇ ਤੇ ਇਹਨਾਂ ਦਾ ਕਹਿਣਾ ਕਿ ਇਹ ਜਿਹੜਾ ਬੰਨ੍ਹ ਹੈ, ਇਹ ਲਗਭਗ 2 ਦਿਨ ਦੇ ਵਿੱਚ ਪੂਰਾ ਕਰ ਦੂਗਾ। ਉਸ ਤੋਂ ਇਲਾਵਾ ਉਧਰ ਜਿਹੜਾ ਮੇਨ ਦਰਿਆ ਦੇ ਉੱਤੇ ਬੰਨ੍ਹ ਜਿਹੜਾ ਟੁੱਟਿਆ ਹੈ, ਉਹ 1 ਕਿਲੋਮੀਟਰ ਦਾ, ਜਿਸ ਨੂੰ ਬੰਨ੍ਹਣ ਲਈ ਇਕੱਲੇ ਇਹ ਲੋਕ ਨਹੀਂ ਬਲਕਿ ਬਹੁਤ ਸਾਰੇ ਮਸ਼ੀਨਰੀ ਦੀ, ਬਹੁਤ ਸਾਰੇ ਲੋਕਾਂ ਦੀ ਤੇ ਬਹੁਤ ਸਾਰੀਆਂ ਐਸੀਆਂ ਸੰਸਥਾਵਾਂ ਜਿਹੜੇ ਸੰਤ ਇਹਨਾਂ ਚੀਜ਼ਾਂ ਦੇ ਵਿੱਚ ਮਾਹਿਰ ਆ, ਉਹਨਾਂ ਦੀ ਜ਼ਰੂਰਤ ਪਏਗੀ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ ਪੰਜਾਬ, Sultanpur Lodhi.